हम मेहनत वालों ने जब भी मिलकर कदम बढ़ाया, सागर ने रास्ता छोड़ा, पर्वत ने शीश झुकाया।
ਰੋਟੀ ਦੀ ਕਲਾ, ਕਮਾਣ ਦੀ ਕਲਾ ਹਰ ਵਿਅਕਤੀ ਦੇ ਅੰਦਰ ਹੁੰਦੀ ਹੈ। ਪਰ ਕੀ ਹੁੰਦਾ ਹੈ ਕਿ ਜੇਕਰ ਅਸੀਂ ਉਹਨੂੰ ਹੰਟ ਨਹੀਂ ਕਰਦੇ, ਜੇਕਰ ਅਸੀਂ ਉਹਨੂੰ ਆਪਣੇ ਅੰਦਰ ਨਹੀਂ ਖੋਜ ਕਰਦੇ, ਤੇ ਫੇਰ ਅਸੀਂ ਭੁੱਖੇ ਮਰ ਜਾਂਦੇ ਹਾਂ। ਹਿੰਦੁਸਤਾਨ ਦੇ ਨਾਲ ਬਦਨਸੀਬੀ ਇਹ ਰਹੀ ਹੈ ਕਿ ਸਾਡੇ ਲੋਕ ਜਿਹੜੇ ਨੇ ਨਾ, ਉਹ ਸੌਖੇ ਤਰੀਕੇ ਨਾਲ ਰੋਟੀ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਪਰ ਨਵਾਂ ਯੁੱਗ ਬੇਟੇ ਬੜਾ ਖਤਰਨਾਕ ਜੇ। ਇਹਦੇ ਵਿੱਚ ਇਹ ਯੁੱਗ ਤੁਹਾਨੂੰ ਕਹਿ ਰਿਹਾ, 140 ਕਰੋੜ ਦਾ ਮੁਲਕ ਕਹਿ ਰਿਹਾ, ਟੈਲੈਂਟ ਹੈ ਤੇ ਪੈਸਾ ਕਮਾ ਲੈ। ਠੀਕ ਹੈ? ਸੋ ਅੱਜ ਆਪਾਂ ਜਿਹੜਾ ਨਾ, ਇਹਦੇ ਵਿੱਚ ਆਪਾਂ ਜਿੰਨੇ ਲੈਸਨਸ ਕੀਤੇ ਨੇ, ਇਹ ਲੈਸਨ ਬੜਾ ਇੰਪੋਰਟੈਂਟ ਹੈ। ਇਹ ਲੈਸਨ ਕਹਿ ਰਿਹਾ ਕਿਵੇਂ ਰਜਿਸਟ੍ਰੇਸ਼ਨ ਕਰਵਾਈਏ Business Blaster ਵਿੱਚ। ਸਾਰੇ ਪਲੱਸ 1 ਦੇ ਬੱਚੇ ਜਿਹੜੇ ਨੇ, ਉਹ Business Blaster ਦਾ ਹਿੱਸਾ ਨੇ। ਹੁਣ ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਐਕਚੁਅਲੀ ਇਹ ਤੁਹਾਡੀ ਰਜਿਸਟ੍ਰੇਸ਼ਨ ਹੈਗੀ ਹੈ ਤੇ ਰਜਿਸਟ੍ਰੇਸ਼ਨ ਵੀ ਉਹ ਹੈ ਜਿਹੜੀ ਸਾਰਿਆਂ ਦੀ 100% ਹੋਣੀ ਜ਼ਰੂਰੀ ਹੈ। ਇਹਨੂੰ ਲਾਈਟਲੀ ਨਾ ਲੈਣਾ, ਇਹਨੂੰ ਲਾਈਟਲੀ ਨਾ ਲੈਣਾ। ਅੱਜ ਜਿਹਦੇ ਕੋਲ ਇੱਥੇ ਮੋਬਾਈਲ ਹੈਗੇ ਨੇ, ਓਕੇ ਹੈ, ਜਿਹਦੇ ਕੋਲ ਨਹੀਂ ਹੈਗੇ, ਆਪਣੀਆਂ ਕਾਪੀਆਂ ਤੇ ਨੋਟ ਕਰਨ ਕਿ ਇਹ ਰਜਿਸਟ੍ਰੇਸ਼ਨ ਆਪਾਂ ਕਿਵੇਂ ਕਰਨੀ ਹੈ, ਠੀਕ ਹੈ? ਸੋ ਸਟੈਪ ਫਸਟ ਤੇ ਆਪਾਂ ਚੱਲਦੇ ਹਾਂ। ਮੈਂ ਤੁਹਾਡੇ ਲਈ ਸਟੈਪਸ ਜਿਹੜੇ ਨੇ ਉਹ ਨੋਟ ਕੀਤੇ ਨੇ। ਤੁਸੀਂ ਆਪਣੇ WhatsApp ਦੇ ਉੱਤੇ ਜਾਣਾ। ਸਭ ਤੋਂ ਪਹਿਲੇ ਤੁਸੀਂ ਇਹ ਨੰਬਰ ਜਿਹੜਾ ਨਾ, ਇਹ ਬੇਟੇ ਸਾਰੇ ਨੋਟ ਕਰ ਲਓ, ਇਹ ਨੰਬਰ ਸਾਰੇ ਨੋਟ ਕਰੋ। ਇਸ ਨੰਬਰ ਤੋਂ ਕਹਾਣੀ ਸ਼ੁਰੂ ਹੁੰਦੀ ਹੈ, ਇਸ ਨੰਬਰ ਤੋਂ ਸਟੋਰੀ ਸ਼ੁਰੂ ਹੁੰਦੀ ਹੈ Business Blaster the. So number is 9513477756. Number is 9513477756. ਇਹਦਾ ਨਾਮ ਰੱਖ ਲੈਣਾ ਤੁਸੀਂ ਉੱਥੇ ਬੀਬੀ ਸਹਾਇਕ, ਇਹ ਨਾਮ ਰੱਖ ਲੈਣਾ ਤੁਸੀਂ। ਇਹ ਨੰਬਰ ਤੁਸੀਂ ਸੇਵ ਕਰਨਾ ਹੈ, ਆਪਣੀ ਕੰਟੈਕਟ ਲਿਸਟ ਦੇ ਵਿੱਚ ਲਿਖਣਾ ਹੈ ਬੀਬੀ ਸਹਾਇਕ, ਠੀਕ ਹੈ? ਹੁਣ ਤੁਸੀਂ ਨੈਕਸਟ ਤੁਸੀਂ ਕਿੱਥੇ ਗਏ? ਨੈਕਸਟ ਤੁਸੀਂ ਗਏ WhatsApp ਦੇ ਉੱਤੇ ਗਏ, ਠੀਕ ਹੈ? WhatsApp ਤੇ ਗਏ ਤੁਸੀਂ। WhatsApp ਦੇ ਉੱਤੇ ਜਾ ਕੇ ਬੀਬੀ ਸਹਾਇਕ ਜਾਂ 9513477756 ਜਿਹੜਾ ਹੈ, ਉਹਨੂੰ ਕਲਿੱਕ ਕੀਤਾ। ਉਹਦੇ ਤੋਂ ਤੁਸੀਂ ਪਹਿਲਾ ਮੈਸੇਜ ਪਾਓਗੇ ਜਦੋਂ ਖੁੱਲੇਗਾ, ਹਾਈ ਬੀਬੀ, ਠੀਕ ਹੈ? ਸੋ ਇਹ ਤੁਹਾਡਾ ਪਹਿਲਾ ਸਟੈਪ ਆ ਗਿਆ। ਤੁਸੀਂ ਲਿਖੋਗੇ ਹਾਈ ਬੀਬੀ, ਤੁਹਾਡਾ ਸਟੈਪ 3 ਆਏਗਾ। ਉਹ ਤੁਹਾਨੂੰ ਕਹੇਗਾ welcome to BB program, ਠੀਕ ਹੈ? Click on BB registration. ਇਹ ਹੁਣ ਤੁਹਾਡੀ ਇੱਥੇ ਬੀਬੀ ਰਜਿਸਟ੍ਰੇਸ਼ਨ ਹੋਏਗੀ।
ਠੀਕ ਹੈ? ਰਜਿਸਟ੍ਰੇਸ਼ਨ ਦੇ ਲਈ ਇੱਥੇ ਜਿਹੜਾ ਹੈ ਤੁਹਾਨੂੰ ਕਹੇਗਾ ਭਾਸ਼ਾ ਚੁਣੋ ਆਪਣੀ, ਲੈਂਗੁਏਜ। ਠੀਕ ਹੈ? ਤੁਹਾਨੂੰ ਜਿਹੜੀ ਲੈਂਗੁਏਜ ਕੰਫਰਟੇਬਲ ਲੱਗੇ, I would like to suggest English ਹੀ ਕਰਨਾ, ਠੀਕ ਹੈ? ਸਾਰਿਆਂ ਲਈ ਸੌਖਾ ਰਹੇਗਾ। ਆਪਾਂ ਭਾਸ਼ਾ ਇੰਗਲਿਸ਼ ਜਦੋਂ ਚੁਣ ਲਈ, ਠੀਕ ਹੈ, ਇਹ ਨਾਲ ਹੀ ਨੈਕਸਟ ਮੈਸੇਜ ਜਿਹੜਾ ਤੁਹਾਨੂੰ ਆਏਗਾ, ਸਟੈਪ ਨੰਬਰ 5 ਸ਼ੁਰੂ ਹੋਏਗਾ ਤੁਹਾਡਾ। ਸਟੈਪ ਨੰਬਰ 5 ਦੇ ਵਿੱਚ ਉਹ ਕਹੇਗਾ, "Are you a teacher or a student?" Student. ਹੁਣ ਸਾਡੇ ਕੋਲ ਨੈਕਸਟ ਸਟੈਪ ਆਇਆ, ਤੁਹਾਨੂੰ ਫੇਰ ਮੈਸੇਜ ਆਏਗਾ, ਉਹ ਕਹੇਗਾ ਈ ਪੰਜਾਬ ਆਈਡੀ ਭਰੋ ਆਪਣੀ। ਹੁਣ ਇਹ ਬੜਾ ਇੰਪੋਰਟੈਂਟ, ਇਹ ਸਟੈਪ ਨੰਬਰ 6 ਬੜਾ ਇੰਪੋਰਟੈਂਟ ਹੈਗਾ। ਇਹਦੇ ਲਈ ਤੁਹਾਨੂੰ ਕਿੱਥੇ ਜਾਣਾ ਪਏਗਾ? ਆਪਣੇ ਕਲਾਸ ਇੰਚਾਰਜ ਦੇ ਕੋਲ। ਉਹ ਤੁਹਾਨੂੰ ਦੱਸ ਦੇਣਗੇ ਕਿ ਤੁਹਾਡੀ ਈ ਪੰਜਾਬ ਆਈਡੀ ਕਿਹੜੀ ਹੈਗੀ ਹੈ। ਵੈਸੇ ਅਸੀਂ ਪਾ ਹੀ ਦਿਆਂਗੇ। ਕਲਾਸ ਗਰੁੱਪ ਵਿੱਚ ਸਾਰੇ ਆਪਣੀ ਆਪਣੀ ਆਈਡੀ ਨੋਟ ਕਰਨਗੇ। ਅੱਜ ਸਾਰਿਆਂ ਨੂੰ ਆਈਡੀ ਪਾ ਦਿਆਂਗੇ ਆਪਾਂ, ਠੀਕ ਹੈ? ਉਹ ਕਹੇਗਾ ਆਪਣੀ ਈ ਪੰਜਾਬ ਆਈਡੀ ਜਿਹੜੀ ਹੈ, ਜਦੋਂ ਤੁਸੀਂ ਆਪਣੀ ਈ ਪੰਜਾਬ ਆਈਡੀ ਉੱਥੇ ਪਾਓਗੇ, ਜਿਹੜੀ ਤੁਹਾਨੂੰ ਜਿਵੇਂ ਆਹ ਮੁੰਡੇ ਦੀ ਈ ਪੰਜਾਬ ਆਈਡੀ ਇਹ ਵਾਲੀ ਹੈਗੀ ਸੀਗੀ, 7778340, ਸਾਇੰਸ ਗਰੁੱਪ ਦਾ ਲੜਕਾ ਹੈ। ਅੱਗੋਂ ਤੁਹਾਨੂੰ ਜਿਹੜਾ ਮੈਸੇਜ ਆਂਦਾ ਸਟੈਪ ਨੰਬਰ 7 ਦੇ ਉੱਤੇ, ਉਹ ਕਹਿੰਦਾ "Confirm your name." ਉਹਨੇ ਉਸੇ ਵੇਲੇ ਤੁਹਾਡਾ ਨਾਮ ਤੁਹਾਨੂੰ ਦੱਸ ਦੇਣਾ। ਜਿਸ ਤਰ੍ਹਾਂ ਹੀ ਤੁਸੀਂ ਆਪਣੀ ਈ ਪੰਜਾਬ ਆਈਡੀ ਪਾਈ, ਉਹਨੇ ਤੁਹਾਨੂੰ ਤੁਹਾਡਾ ਨਾਮ ਦੱਸ ਦੇਣਾ। ਉਹਨੇ ਕਹਿਣਾ ਕਿ "Are you Gurpreet Singh?" ਜਾਂ ਕੁਝ ਵੀ ਜੋ ਤੁਹਾਡਾ ਨਾਮ ਹੈਗਾ। ਫਿਰ ਤੁਸੀਂ ਜਦੋਂ ਤੁਹਾਡਾ ਨਾਮ ਸਹੀ ਆ ਗਿਆ, ਤੁਸੀਂ ਕਿਹਾ ਯੈਸ। ਫਿਰ ਸਿਲੈਕਸ਼ਨ ਕਾਹਦੀ ਹੋ ਗਈ? ਯੈਸ ਔਰ ਨੋ ਦੀ। ਯੈਸ। ਸਟੈਪ ਨੰਬਰ 8 ਕਹਿ ਰਿਹਾ ਕਿ ਆਪਣਾ ਸਕੂਲ ਦਾ ਨਾਮ ਕਨਫਰਮ ਕਰੋ। ਉੱਥੇ ਤੁਹਾਡੇ ਸਕੂਲ ਦਾ ਨਾਮ ਵੀ ਆ ਜਾਏਗਾ। "Is your school name GSSS Bal Kalan?" You will say that yes. ਠੀਕ ਹੈ, ਇੱਥੇ ਵੀ ਸਾਡਾ ਯੈਸ ਨੋ ਹੋ ਗਿਆ, ਇੱਥੇ ਵੀ ਯੈਸ ਨੋ ਹੋ ਗਿਆ, ਆਪਾਂ ਕਿਹਾ ਯੈਸ। ਠੀਕ ਹੈ, ਉਸ ਤੋਂ ਬਾਅਦ ਸਟੈਪ ਨੰਬਰ 9 ਆ ਜਾਂਦਾ ਸਾਡੇ ਕੋਲ ਕਿ ਪਾਰਟਿਸਿਪੇਸ਼ਨ ਜਿਹੜੀ ਹੈਗੀ ਹੈ, ਜਦੋਂ ਅਸੀਂ ਉਹਦੇ ਵਿੱਚ ਕਰਾਂਗੇ ਤੇ ਉੱਥੇ ਅਸੀਂ ਪਾਰਟਿਸਿਪੇਸ਼ਨ ਦੇ ਲਈ ਓਕੇ ਨੂੰ ਕਲਿੱਕ ਕਰ ਦਿਆਂਗੇ। ਠੀਕ ਹੈ, ਅਸੀਂ ਓਕੇ ਨੂੰ ਕਲਿੱਕ ਕਰਾਂਗੇ। ਜਦੋਂ ਅਸੀਂ ਓਕੇ ਨੂੰ ਕਲਿੱਕ ਕਰਾਂਗੇ ਤੇ ਸਾਡੇ ਕੋਲ ਸਟੈਪ ਨੰਬਰ 10, ਇੱਕ ਵੀਡੀਓ ਆਏਗੀ, ਆਪੇ ਆਏਗੀ। ਇਹ ਜਿਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਚੱਲੀ ਜਾਓਗੇ ਨਾ, ਇਹ ਤੁਹਾਡੇ ਕੋਲ ਇੱਕ ਵੀਡੀਓ ਆਏਗੀ। ਉਹ ਕਹੇਗਾ ਲਾਈਕ ਜਾਂ ਡਿਸਲਾਈਕ, ਤੁਸੀਂ ਕਹਿ ਦੇਣਾ ਲਾਈਕ। ਵੇਖ ਲੈਣੀ ਸਾਰੀ ਵੀਡੀਓ, ਠੀਕ ਹੈ? ਲਾਈਕ ਔਰ ਡਿਸਲਾਈਕ, ਤੁਸੀਂ ਲਾਈਕ ਕਰ ਦੇਣੀ ਹੈ। ਜਦੋਂ ਤੁਸੀਂ ਲਾਈਕ ਕਰੋਗੇ, ਸਟੈਪ ਨੰਬਰ 11 ਸ਼ੁਰੂ ਹੋ ਜਾਏਗਾ। ਓਰੀਐਂਟੇਸ਼ਨ ਕੁਐਸਚਨਸ ਜਿਹੜੇ ਨੇ, ਉਹਨਾਂ ਦੇ ਆਨਸਰਸ ਦੇਣੇ ਨੇ। ਹੁਣ ਇਹ ਬਿਲਕੁਲ ਥੋੜਾ ਜਿਹਾ ਕੰਮ ਰਹਿ ਗਿਆ। ਜਦੋਂ ਅਸੀਂ ਸਟੈਪ ਨੰਬਰ 11 ਤੇ ਆਵਾਂਗੇ, ਉਹ ਸਾਨੂੰ ਕੁਝ ਕੁਐਸਚਨ ਕਰੇਗਾ, ਠੀਕ ਹੈ? ਸਟੈਪ ਨੰਬਰ 12 'ਚ ਜਦੋਂ ਅਸੀਂ ਜਾਵਾਂਗੇ, ਇਹਨੂੰ ਯੈਸ ਕਰਕੇ ਓਰੀਐਂਟੇਸ਼ਨ ਪ੍ਰੋਗਰਾਮ ਨੂੰ ਯੈਸ ਔਰ ਨੋ 'ਚ 12 ਵਿੱਚ ਜਦੋਂ ਆਵਾਂਗੇ ਤੇ ਉਹ ਕਹੇਗਾ ਕਿ ਕੋਈ ਇੱਕ ਸਟੈਪ ਜਿਹੜਾ ਹੈਗਾ, ਉਹਨੂੰ ਅਸੀਂ ਚੁਣਨਾ ਹੈ।
ਚਾਰ ਸਟੈਪ ਆਣਗੇ ਇੱਥੇ ਸਾਡੇ ਕੋਲ ਲਿਖੇ ਹੋਏ। ਪਹਿਲਾ ਹੋਏਗਾ ਵਰਕਿੰਗ ਵਿਦ ਟੀਮ। ਪਹਿਲਾ ਸਟੈਪ ਵਰਕਿੰਗ ਵਿਦ ਟੀਮ, ਕੀ ਤੁਸੀਂ ਕਿਸੇ ਟੀਮ ਨਾਲ ਕੰਮ ਕਰ ਰਹੇ ਹੋ? ਦੂਸਰਾ ਸਟੈਪ ਹੋਏਗਾ ਲਰਨਿੰਗ ਟੂ do business, ਕੀ ਤੁਸੀਂ ਬਿਜ਼ਨਸ ਕਰਨਾ ਸਿੱਖ ਰਹੇ ਹੋ? ਇਹ ਦੂਸਰਾ। ਤੀਸਰਾ ਉਹ ਤੁਹਾਨੂੰ ਪੁੱਛੇਗਾ ਬੀਇੰਗ ਮੋਰ ਕੌਨਫੀਡੈਂਟ, ਕੀ ਤੁਸੀਂ ਹੋਰ ਜ਼ਿਆਦਾ ਆਤਮ ਵਿਸ਼ਵਾਸੀ ਹੋਣਾ ਚਾਹੁੰਦੇ ਹੋ? ਤੁਹਾਡੇ ਅੰਦਰ ਆਤਮ ਵਿਸ਼ਵਾਸ ਦੀ ਘਾਟ ਹੈ। ਚੌਥਾ ਸਟੈਪ ਤੁਹਾਨੂੰ ਦੱਸੇਗਾ ਲਰਨਿੰਗ ਟੂ ਟਾਕ ਪੀਪਲਸ, ਕਿ ਲੋਕਾਂ ਦੇ ਨਾਲ ਗੱਲ ਕਿਵੇਂ ਕਰੀਦੀ ਹੈ ਜਦੋਂ ਅਸੀਂ ਬਿਜ਼ਨਸ ਕਰਦੇ ਹਾਂ। So these are four orientation questions and most probably you will select that learning to do business, ਕਿ ਅਸੀਂ ਬਿਜ਼ਨਸ ਕਰਨਾ ਸਿੱਖਣਾ ਚਾਹੁੰਦੇ ਹਾਂ। ਤੁਸੀਂ ਵੀ ਕੁਝ ਵੀ ਕਰ ਸਕਦੇ ਹੋ, ਇਹਨਾਂ ਚਾਰਾਂ ਚੋਂ ਕੋਈ ਵੀ ਲੈ ਸਕਦੇ ਹੋ, ਪਰ ਮੈਂ ਤੁਹਾਨੂੰ ਇਹ ਕਹਾਂਗਾ ਲਰਨਿੰਗ ਟੂ do business, ਕਿ ਸਾਨੂੰ ਬਿਜ਼ਨਸ ਕਰਨ ਦੀ ਜਾਚ ਸਿਖਾਓ। ਫਿਰ ਉਹ ਤੁਹਾਨੂੰ ਵੀਡੀਓ ਆਪਣੀ ਜਿਹੜੀ ਹੈਗੀ ਆ ਉਹ ਭੇਜ ਦੇਗਾ ਕਿ ਉਹਨਾਂ ਵਿੱਚੋਂ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆ ਕੇ ਇਹ ਲਿੰਕ ਜਿਹੜਾ ਹੈਗਾ ਉਹ ਤੁਹਾਨੂੰ ਕਹੇਗਾ ਕਿ "Yes, you are registered." ਆਹ ਤੁਹਾਡੇ ਟੋਟਲ ਸਟੈਪਸ ਹੈਗੇ ਨੇ, I think 13 steps ਨੇ ਕਿ how to get registration in BB Sahayak. ਫੇਰ ਇੱਕ ਵਾਰੀ ਸੁਣ ਲਓ, if you are not the member of BB Sahayak, then you are not the participant in plus 2 class.
ਨਹੀਂ ਸਰ, ਪਲੱਸ 1 ਚ ਹੀ ਨਹੀਂ, ਇਹਨਾਂ ਨੂੰ ਪੇਪਰ ਹੀ ਨਹੀਂ
ਠੀਕ ਹੈ, ਨਹੀਂ ਨਹੀਂ, ਕਈ ਹੁੰਦੇ ਨੇ ਨਾ, ਕਈ ਦਿਮਾਗ ਜਿਹੜੇ ਹੁੰਦੇ ਨੇ ਉੱਪਰ ਨੂੰ ਹੁੰਦੇ ਨੇ। ਧਿਆਨ ਨਾਲ ਸੁਣ ਲਓ, ਤੁਸੀਂ ਸਗੋਂ ਸੌਖਾ ਕੰਮ ਕਰ ਲੋਗੇ ਕਿ ਜੇਕਰ ਤੁਸੀਂ ਇਹਦੀ ਰਜਿਸਟ੍ਰੇਸ਼ਨ ਨਹੀਂ ਕਰੋਗੇ, ਆਪਣੇ ਆਪ ਹੀ ਤੁਸੀਂ ਗੇਮ ਚੋਂ ਬਾਹਰ ਹੋ ਜਾਣਾ।
ਮਤਲਬ ਤੁਸੀਂ ਸਕੂਲ ਦੇ ਸਟੂਡੈਂਟ ਹੀ ਨਹੀਂ ਹੋ।
You are not the ਰਜਿਸਟਰਡ, ਠੀਕ ਹੈ।
registered ਨਹੀਂ ਨਾ ਕਰੋਗੇ।
ਇਹ ਰਜਿਸਟ੍ਰੇਸ਼ਨ ਤੁਹਾਡੀ ਆਪਣੀ ਆ। ਹੋਰ ਸੁਣੋ, ਇਹ ਰਜਿਸਟ੍ਰੇਸ਼ਨ ਤੁਸੀਂ ਆਪਣੇ ਪਰਸਨਲ ਫੋਨ ਤੋਂ ਹੀ ਕਰਵਾਣੀ ਹੈ, ਨੰਬਰ 1, ਠੀਕ ਹੈ। ਅੱਛਾ, ਨੰਬਰ ਉਹ ਵਾਲਾ ਨਹੀਂ ਦੇਣਾ ਜਿਹੜਾ ਤੁਸੀਂ ਘੜੀ ਮੁੜੀ ਬਦਲਦੇ ਹੋ। ਕੋਈ ਇਹੋ ਜਿਹਾ ਪਰਮਾਨੈਂਟ ਪੱਕਾ ਨੰਬਰ ਦਿਓ ਜਿਹੜਾ ਤੁਹਾਡੇ ਚੱਲਦਾ। ਉਹਦੇ ਵਿੱਚ ਇਹ ਮੇਬੀ ਸੈਟਰਡੇ ਜਿਹੜਾ ਹੈਗਾ, that is the last day, Saturday ਉਹ ਲਾਸਟ ਡੇ ਹੈਗਾ। ਉਸ ਤੋਂ ਬਾਅਦ ਇਹ ਪੋਰਟਲ ਬੰਦ। ਜੇਕਰ ਇਹ ਪੋਰਟਲ ਬੰਦ ਹੋ ਗਿਆ ਤੇ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੋਈ, ਤੇ ਇਹਦਾ ਸਿੱਧਾ ਹੀ ਇੱਕੋ ਹੀ ਮਤਲਬ ਹੈ ਕਿ you are not the student of Government Senior Secondary School Bal Kalan.
ਫਿਰ ਸਾਨੂੰ ਤੁਹਾਡਾ ਨਾਂ ਈ-ਪੰਜਾਬ ਤੋਂ ਕੱਟਣਾ ਪੈਣਾ।
ਕੱਟਣਾ ਪੈਣਾ।
ਮਜਬੂਰੀ 'ਚ।
ਠੀਕ ਹੈ, ਸਮਝ ਆ ਗਈ ਸਾਰਿਆਂ ਨੂੰ? ਅੱਛਾ, how to get registered ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਹੱਥ ਖੜੇ ਕਰੋ, ਉੱਚੇ ਹੱਥ ਖੜੇ ਕਰੋ। ਇਹਨਾਂ ਦੀ ਵੀਡੀਓ ਲੈ ਲਓ। ਹਾਂਜੀ, ਸਾਰਿਆਂ ਨੂੰ ਪਤਾ ਲੱਗ ਗਿਆ?
You like this process?
Yes, sir.
ਅੱਛਾ, ਬਿਲਕੁਲ ਪਤਾ ਲੱਗ ਗਿਆ ਨਾ? ਹਾਂ, ਫਾਸਟ ਵਿੱਚ ਜਾਵਾਂਗੇ। ਨੰਬਰ ਕਿਹੜਾ ਅਸੀਂ ਐਡ ਕਰਨਾ ਹੈ? 95143777। ਇਹ ਸਟੈਪ ਨੰਬਰ 1 ਆ ਗਿਆ। ਉੱਥੇ ਕੀ ਲਿਖਣਾ ਸੀ? ਹਾਈ ਬੀਬੀ। ਉਸ ਤੋਂ ਬਾਅਦ ਮੈਸੇਜ ਆਏਗਾ, ਠੀਕ ਹੈ? Welcome message ਆ ਗਿਆ। ਆਪਾਂ ਉਹਦੇ ਵਿੱਚ ਜਦੋਂ ਗਏ, ਉਹਨੇ ਸਾਨੂੰ ਕੀ ਕਿਹਾ? ਲੈਂਗੁਏਜ ਚੁਣੋ। ਅਸੀਂ ਕਿਹੜੀ ਲੈਂਗੁਏਜ ਲਈ? ਇੰਗਲਿਸ਼। ਤੋਂ ਬਾਅਦ ਉਹਨੇ ਪੁੱਛਿਆ, ਤੁਸੀਂ ਸਟੂਡੈਂਟ ਹੈਗੇ ਹੋ ਕਿ ਟੀਚਰ ਹੈਗੇ ਹੋ? ਤੁਸੀਂ ਕੀ ਕਹੋਗੇ? ਹਾਂ। ਨੈਕਸਟ ਸਾਡੇ ਕੋਲ ਆ ਗਿਆ। ਇਹਦੇ ਵਿੱਚ ਅਸੀਂ ਕੀ ਭਰਨਾ ਹੈ? ਕਿੱਥੋਂ ਮਿਲੇਗੀ? ਕਲਾਸ ਇੰਚਾਰਜ ਕੋਲੋਂ, ਠੀਕ ਹੈ? ਇਹ ਅਸੀਂ ਉਹਨਾਂ ਕੋਲ ਲੈਣੀ ਹੈ। ਕਨਫਰਮ your ਨੇਮ, ਤੁਹਾਡਾ ਨਾਮ ਆਏਗਾ, ਤੁਸੀਂ ਯੈਸ ਕਰ ਦੇਣਾ ਜੇਕਰ ਉਹ ਤੁਹਾਡਾ ਹੋਏਗਾ ਤੇ, ਠੀਕ ਹੈ? ਕਨਫਰਮ ਸਕੂਲ ਦਾ ਨਾਮ ਆ ਜਾਣਾ, ਜੇ ਤੁਹਾਡੇ ਸਕੂਲ ਦਾ ਨਾਮ ਆਂਦਾ ਹੈ, ਯੈਸ, ਠੀਕ ਹੈ? Step 9, participation, click OK। ਉਸ ਤੋਂ ਬਾਅਦ ਇੱਕ ਵੀਡੀਓ ਆ ਗਈ, ਤੁਸੀਂ ਉਹਨੂੰ ਕੀ ਕਰਨਾ ਹੈ? ਲਾਈਕ। ਲਾਈਕ ਕਰਨ ਤੋਂ ਬਾਅਦ ਓਰੀਐਂਟੇਸ਼ਨ ਕੁਐਸਚਨਸ ਆ ਗਏ ਸਾਡੇ ਕੋਲ। ਓਰੀਐਂਟੇਸ਼ਨ ਕੁਐਸਚਨ ਜਿਹੜੇ ਨੇ, ਕਿੰਨੇ ਆਣੇ ਨੇ ਟੋਟਲ? ਚਾਰ। ਚਾਰਾਂ ਵਿੱਚੋਂ ਅਸੀਂ ਕਿਹੜਾ ਚੁਣਨਾ ਹੈ? ਹਾਂ, how to do business. So clap for yourself. ਤੁਸੀਂ ਅੱਜ ਦੀ ਕਲਾਸ।